Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਚੌਕੇ ਦੇ ਆਦਰਸ਼ ਸਕੂਲ ਦਾ ਜਿਹੜਾ ਮਾਮਲਾ ਠੰਡਾ ਪੈ- ਪੈਣ ਦਾ ਨਾਂ ਨਹੀਂ ਰਿਹਾ। ਕੱਲ੍ਹ ਬਰਖਾਸਤ ਕੀਤੇ ਗਏ, ਸਕੂਲ ਚੋਂ ਕੱਢੇ ਗਏ ਅਧਿਆਪਕਾਂ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਕਿਹਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਜਾਰੀ ਰਹੇਗਾ। ਤੀਹ ਮਈ ਤੋਂ ਅਸੀਂ ਦੁਬਾਰਾ ਫਿਰ ਧਰਨਾ ਪ੍ਰਦਰਸ਼ਨ ਸ਼ੁਰੂ ਕਰਾਂਗੇ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਹਾਂ ਪੂਰਾ ਮਾਮਲਾ।
ਟੀਚਰ ਹੋਮ ਦੇ ਵਿੱਚ ਆਦਰਸ਼ ਸਕੂਲ ਚੌਕੇ ਦੇ ਮਸਲੇ ਤੇ ਭਰਾਤਰੀ ਜਥੇਬੰਦੀਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ ਕਿ ਸਾਡੇ ਨਾਲ ਬਠਿੰਡਾ ਜ਼ਿਲ੍ਹਾ ਦਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਸਾਹਿਬ ਨੇ ਬਾਰਾਂ ਤਰੀਕ ਨੂੰ ਜੋ ਵਾਅਦਾ ਕਰਕੇ ਮੁੱਕਰੇ ਨੇ, ਉਹਨਾਂ ਦੇ ਰਿਗਾਰਡਿੰਗ ਅਸੀਂ ਅੱਜ ਮੀਟਿੰਗ ਬੁਲਾਈ ਸੀ। ਪਿਛਲੇ ਸਮੇਂ ਤੋਂ ਲੈ ਕੇ ਸਾਡਾ ਸੰਘਰਸ਼ ਚੱਲ ਰਿਹਾ ਸੀ। ਉਹਦੇ ਅਕੋਰਡਿੰਗ ਜੋ ਸਾਡੇ ਨਾਲ ਵਧੀਕੀਆਂ ਕੀਤੀਆਂ ਪ੍ਰਸ਼ਾਸਨ ਨੇ, ਸਾਡੇ ਤੇ ਜ਼ਬਰ ਕੀਤਾ, ਮੈਨੇਜਮੈਂਟ ਦੇ ਉੱਤੇ ਕਾਰਵਾਈ ਹੋਣ ਦੀ ਬਜਾਏ ਸਾਡੇ ਉੱਤੇ ਪਰਚੇ ਦਰਜ ਕਰਵਾਏ ਗਏ, ਸਾਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਬਾਰਾਂ ਤਰੀਕ ਨੂੰ ਐਸਡੀਐਮ ਸਾਹਿਬ ਨੇ ਸਾਨੂੰ ਭਰੋਸਾ ਦਵਾ ਕੇ ਧਰਨੇ ਤੋਂ ਉਠਾਇਆ ਗਿਆ ਸੀ ਕਿ ਤੁਹਾਡੇ ਜਿਹੜੇ ਇਕਹੱਤਰ ਆਦਮੀ, ਇਕਹੱਤਰ ਟੀਚਰ ਟਰਮੀਨੇਟ ਕੀਤੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹਾਲ ਕੀਤਾ ਜਾਵੇਗਾ ਦਸ ਦਿਨਾਂ ਦੇ ਵਿੱਚ। ਇਹ ਗੱਲਬਾਤ ਡੀਸੀ ਸਾਹਿਬ ਦੀ ਸਹਿਮਤੀ ਨਾਲ ਭਰਾਤਰੀ ਜਥੇਬੰਦੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਝੰਡਾ ਸਿੰਘ ਜੇਠੂਕੇ ਸੂਬਾ ਪ੍ਰਧਾਨ, ਸੂਬਾ ਮੀਤ ਪ੍ਰਧਾਨ, ਉਹਨਾਂ ਨਾਲ ਤੈਅ ਹੋਈ ਸੀ। ਉਹਨਾਂ ਨੇ ਸਾਨੂੰ ਭਰੋਸਾ ਦਵਾ ਕੇ ਉਸ ਤੋਂ ਬਾਅਦ ਸਾਨੂੰ ਸੋਲਾਂ ਤਰੀਕ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਚਾਰ ਅਧਿਆਪਕਾਂ ਨੂੰ ਜੋ ਪਹਿਲਾਂ ਤੋਂ ਮੈਨੇਜਮੈਂਟ ਦੁਆਰਾ ਟਰਮੀਨੇਟ ਕੀਤੇ ਗਏ ਸਨ, ਜਿਨ੍ਹਾਂ ਨੇ ਮੈਨੇਜਮੈਂਟ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ, ਭ੍ਰਿਸ਼ਟਾਚਾਰ ਨੂੰ ਨੰਗਾ ਕੀਤਾ ਸੀ, ਡੇਢ ਦੋ ਸਾਲ ਤੋਂ ਲੈ ਕੇ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਲੜ ਰਹੇ ਸਨ, ਉਹਨਾਂ ਨੂੰ ਬਦਲੇਖੋਰੀ ਦੀ ਨੀਤੀ ਨਾਲ ਮੈਨੇਜਮੈਂਟ ਨੇ ਸਕੂਲ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ, ਜਿਸ ਤੇ ਰੋਸ ਵਜੋਂ ਸਾਰੇ ਅਧਿਆਪਕ, ਇਕਹੱਤਰ ਅਧਿਆਪਕ ਉਹਨਾਂ ਦੇ ਰੋਸ ਵਜੋਂ ਬਾਹਰ ਸਟ੍ਰਾਈਕ ਤੇ ਬੈਠੇ ਸਨ, ਜਿਨ੍ਹਾਂ ਨੇ ਸੰਘਰਸ਼ ਕੀਤਾ ਸੀ। ਉਹਨਾਂ ਦੇ ਤਹਿਤ ਮੈਨੇਜਮੈਂਟ ਨੇ ਇਕਹੱਤਰ ਦੇ ਇਕਹੱਤਰ ਅਧਿਆਪਕਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ। ਛੱਬੀ ਅਪ੍ਰੈਲ ਨੂੰ ਡੀਜੀਐਸਸੀ ਵੱਲੋਂ ਜਿਹੜਾ ਸਕੂਲ ਦਾ ਪ੍ਰਬੰਧ ਪ੍ਰਬੰਧ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਐਸਡੀਐਮ ਮੌੜ ਨੂੰ ਸੰਭਾਲ ਦਿੱਤਾ ਗਿਆ ਸੀ। ਜਦੋਂ ਕਿ ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ ਜਦੋਂ ਅਧਿਆਪਕਾਂ ਨੇ ਆਵਾਜ਼ ਬੁਲੰਦ ਕੀਤੀ ਆ, ਉਹਦੇ ਵਿੱਚ ਡੀਸੀ ਬਠਿੰਡਾ ਵੱਲੋਂ ਵਿਦਿਆਰਥੀਆਂ ਤੋਂ ਵਾਧੂ ਫੀਸਾਂ ਭਰਾਉਣ, ਜੋ ਗੈਰ ਕਾਨੂੰਨੀ ਤੌਰ ਤੇ ਫੀਸਾਂ ਭਰਾਈਆਂ ਗਈਆਂ ਸਨ, ਅਤੇ ਵਰਦੀਆਂ, ਕਿਤਾਬਾਂ ਦੇ ਜੋ ਸਹੂਲਤਾਂ ਨੇ ਉਹ ਮੈਨੇਜਮੈਂਟ ਵੱਲੋਂ ਨਹੀਂ ਦਿੱਤੀਆਂ ਗਈਆਂ, ਉਹਨਾਂ ਦੇ ਪੈਸੇ ਖਾਧੇ ਗਏ ਅਤੇ ਅਧਿਆਪਕਾਂ ਦੇ ਏਟੀਐਮ ਚੈੱਕ ਬੁੱਕਾਂ ਨੂੰ ਜ਼ਬਤ ਕਰਕੇ ਇਹ ਦੋਸ਼ ਆ ਜਿਹੜੇ ਉਹਦੇ ਵਿੱਚ ਸਾਬਤ ਹੋ ਚੁੱਕੇ ਨੇ। ਡੀਸੀ ਸਾਹਿਬ ਨੇ ਉਹ ਰਿਪੋਰਟ ਸਿੱਖਿਆ ਸਕੱਤਰ ਨੂੰ ਭੇਜੀ ਗਈ ਸੀ। ਸਬੂਤਾਂ ਦੇ ਆਧਾਰ ਤੇ ਉਹਨਾਂ ਨੇ ਰਿਪੋਰਟ ਪੇਸ਼ ਕਰਕੇ ਸਿੱਖਿਆ ਸਕੱਤਰ ਨੂੰ ਭੇਜੀ ਗਈ ਆ। ਉਸ ਦੇ ਬਾਵਜੂਦ ਮੈਨੇਜਮੈਂਟ ਵੱਲੋਂ ਮੈਨੇਜਮੈਂਟ ਵੱਲੋਂ ਸਿੱਖਿਆ ਅਧਿਆਪਕਾਂ ਦੇ ਉੱਪਰ ਦੋਸ਼ ਮੜ੍ਹ ਕੇ ਉਹ ਸਕੂਲ ਆਪਣੇ ਆਪ ਛੱਡ ਦਿੱਤਾ ਗਿਆ, ਨਾ ਕਿ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਵੱਲੋਂ, ਨਾ ਸਰਕਾਰ ਵੱਲੋਂ ਉਹਨਾਂ ਉੱਤੇ ਕਾਰਵਾਈ ਕੀਤੀ, ਨਾ ਮੁਕੱਦਮਾ ਦਰਜ ਕੀਤਾ। ਉਲਟਾ ਅਧਿਆਪਕਾਂ ਦੇ ਉੱਪਰ ਜ਼ਬਰ ਇੱਕ ਤਾਂ ਛੱਬੀ ਮਾਰਚ ਨੂੰ ਢਾਇਆ ਗਿਆ, ਜਬਰੀ ਟੈਂਟ ਪੱਟੇ ਗਏ। ਉਸ ਤੋਂ ਬਾਅਦ ਪੰਜ ਅਪ੍ਰੈਲ ਨੂੰ ਦੁਬਾਰਾ ਫੇਰ ਜੇਲ੍ਹਾਂ ਦੇ ਵਿੱਚ ਅਧਿਆਪਕਾਂ ਨੂੰ, ਜੋ ਭਰਾਤਰੀ ਜਥੇਬੰਦੀ ਦੇ ਕਿਸਾਨ ਆਗੂ ਸਨ ਉਹਨਾਂ ਨੂੰ ਅਤੇ ਪਿੰਡ ਦੇ ਮੋਹਤਬਾਰ ਵਿਅਕਤੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਫਿਲਹਾਲ ਵੀ ਅੱਜ ਦੀ ਘੜੀ ਵੀ ਚਾਰ ਪੰਜ ਜਿਹੜੇ ਆਗੂ ਨੇ ਉਹ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਹਨ। ਬਾਰਾਂ ਤਰੀਕ ਨੂੰ ਐਸਡੀਐਮ ਵੱਲੋਂ ਭਰੋਸਾ ਦਿਵਾਉਣ ਦੇ ਮੁਤਾਬਕ ਵੀ ਦਸ ਦਿਨ ਲੰਘਣ ਦੇ ਬਾਵਜੂਦ ਉਹਨਾਂ ਵੱਲੋਂ ਜੋ ਚਾਰ ਅਧਿਆਪਕ ਮੈਨੇਜਮੈਂਟ ਦੁਆਰਾ ਕੱਢੇ ਗਏ ਸਨ ਉਹਨਾਂ ਨੂੰ ਬਹਾਲ ਕਰਨ ਦਾ ਕੋਈ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਜੋ ਸੋਲਾਂ ਤਰੀਕ ਨੂੰ ਪੱਤਰ ਜਾਰੀ ਕੀਤਾ ਗਿਆ ਸੀ। ਉਲਟਾ ਉਹਦੇ ਵਿੱਚ ਨਵੀਂ ਭਰਤੀ ਦੀਆਂ ਜਿਹੜੀਆਂ ਸ਼ਰਤਾਂ ਸੀਗੀਆਂ ਉਹ ਲਾਗੂ ਕੀਤੀਆਂ ਗਈਆਂ। ਅਸੀਂ ਅੱਜ ਭਰਾਤਰੀ ਜਥੇਬੰਦੀਆਂ ਜੋ ਕਿ ਬਾਰਾਂ ਤੇਰਾਂ ਜਥੇਬੰਦੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਪੋਰਟ ਤੇ ਖੜੀਆਂ ਨੇ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਦੋਨੋਂ ਡੀਟੀਐਫ, ਖੇਤ ਮਜ਼ਦੂਰ ਯੂਨੀਅਨ ਅਤੇ ਕ੍ਰਾਂਤੀਕਾਰੀ ਕਿਰਤੀ ਕਿਸਾਨ ਯੂਨੀਅਨ ਅਤੇ ਟੀਐਸ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਸਾਡੀ ਪੂਰਨ ਤੌਰ ਤੇ ਸਪੋਰਟ ਕੀਤੀ ਜਾ ਰਹੀ ਹੈ। ਅੱਜ ਅਸੀਂ ਇਸ ਮਾਧਿਅਮ ਰਾਹੀਂ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਉੱਤੇ ਅੱਜ ਤੱਕ ਜੋ ਜ਼ਬਰ ਢਾਇਆ ਗਿਆ ਉਹ ਸਾਨੂੰ ਦਬਾਉਣਾ ਤੇ ਕੁਚਲਣਾ ਚਾਹੁੰਦੇ ਨੇ। ਅਸੀਂ ਉਸੇ ਆਪਣੇ ਜਿਹੜਾ ਸੰਘਰਸ਼ ਆ ਉਸੇ ਲੀਹ ਤੇ ਖੜੇ ਆ, ਉਹਦੇ ਸਟੈਂਡ ਤੇ ਖੜੇ ਆ ਕਿ ਜਿਹੜਾ ਸਾਡੇ ਸਾਡੇ ਉੱਤੇ ਤਸ਼ੱਦਦ ਹੋਇਆ ਉਹ ਜਿਵੇਂ ਮੈਨੇਜਮੈਂਟ ਕਰਨਾ ਚਾਹੁੰਦੀ ਸੀ ਉਵੇਂ ਜ਼ਿਲ੍ਹਾ ਬਠਿੰਡਾ ਦਾ ਪ੍ਰਸ਼ਾਸਨ ਸਾਡੇ ਉੱਤੇ ਕਰਨਾ ਚਾਹੁੰਦਾ ਹੈ। ਜਿਵੇਂ ਮੈਨੇਜਮੈਂਟ ਸਾਨੂੰ ਦਬਾਉਣਾ ਚਾਹੁੰਦੀ ਸੀ ਉਸੇ ਤਰ੍ਹਾਂ ਸਾਨੂੰ ਇਹ ਦਬਾਉਣਾ ਚਾਹੁੰਦੇ ਨੇ। ਇਸ ਕਰਕੇ ਅਸੀਂ ਅੱਜ ਤੁਹਾਡੇ ਜਰੀਏ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਕੱਤੀ ਮਈ ਤੋਂ ਦੁਬਾਰਾ ਧਰਨਾ ਜਿਹੜਾ ਸਕੂਲ ਦੇ ਮੂਹਰੇ ਉਹ ਸਟਾਰਟ ਕਰਾਂਗੇ। ਜਿਹੜਾ ਸਾਡਾ ਸੰਘਰਸ਼ ਹੈ ਉਹ ਜਾਰੀ ਰਹੂਗਾ ਜਿੰਨਾ ਸਮਾਂ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਣਗੀਆਂ ਤੇ ਸਾਡਾ ਜਿਹੜਾ ਸੰਘਰਸ਼ ਆ ਉਹ ਬਰਕਰਾਰ ਰਹੂਗਾ।
ਮੈਨੇਜਮੈਂਟ ਨੂੰ ਕੋਈ ਸਿਆਸੀ ਸਹਾਇਤਾ
ਸਵਾਲ ਫਿਰ ਗੱਲ ਪਬਲਿਕ ਵਾਸਤੇ ਨੂੰ ਬੋਲਣ ਦਿਓ।
ਕੀ ਨਾਮ ਹੈ, ਕਿੱਥੇ ਜਾਣਾ?
ਹਾਂਜੀ, ਮੇਰਾ ਨਾਮ ਪਵਨਦੀਪ ਕੌਰ ਹੈ। ਮੈਨੇਜਮੈਂਟ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਮੈਨੇਜਮੈਂਟ ਤੇ ਉਹਨਾਂ ਤੋਂ ਦੋ ਸਕੂਲ ਤਾਂ ਛੁਡਾ ਚੁੱਕੇ ਆ ਜੀ, ਆਦਰਸ਼ ਸਕੂਲ ਚੌਕੇ ਤੇ ਭੋਪਾਲ, ਪਰ ਬੋਹਾ ਹਜੇ ਉਹ ਚਲਾ ਰਹੇ ਹੈ। ਤੁਸੀਂ ਪੁੱਛ ਰਹੇ ਹੋ ਕਿ ਮਤਲਬ ਪੋਲੀਟੀਕਲ ਮੁੱਦਾ ਹੈ ਜਾਂ ਨਹੀਂ, ਤਾਂ ਦੇਖੋ ਵੀ ਜੇ ਕੋਈ ਉੱਪਰੋਂ ਸਰਕਾਰ ਦੀ ਅਪਰੋਚ ਹੈ ਤਾਂ ਤਾਂ ਹੀ ਕਰਕੇ ਤਾਂ ਉਹ ਬੋਹੇ ਵਾਲਾ ਹਜੇ ਛੁਡਵਾਇਆ ਨਹੀਂ, ਕਿਉਂਕਿ ਇੱਥੇ ਤਾਂ ਉਹ ਭ੍ਰਿਸ਼ਟਾਚਾਰ ਉਹਨਾਂ ਦਾ ਸਾਬਿਤ ਹੋ ਚੁੱਕਿਆ, ਚੌਕੇ ਵੀ ਹੋ ਚੁੱਕਿਆ, ਭੋਪਾਲ ਉਹਨਾਂ ਨੇ ਛੁਡਵਾਇਆ ਗਿਆ ਉਹਨਾਂ ਤੋਂ, ਜਾਂ ਉਹਨਾਂ ਨੇ ਆਪ ਛੱਡਤਾ ਜਾਂ ਸਰਕਾਰ ਨੇ ਉਹਨਾਂ ਨੂੰ ਲੁਕਾਉਣ ਵਾਸਤੇ ਜਾਂ ਜੋ ਕੁਝ ਵੀ ਸੀ, ਪਰ ਬੋਹਾ ਹਜੇ ਤੱਕ ਉਹ ਚਲਾ ਰਹੇ ਹੈ। ਤਾਂ ਦੇਖੋ ਸਰਕਾਰ ਕਿਵੇਂ ਇੱਕ ਪ੍ਰਾਈਵੇਟ ਬੰਦੇ ਨੂੰ ਕਿਵੇਂ ਉਹਨੂੰ ਬਚਾ ਰਹੀ ਹੈ ਤੇ ਸਾਨੂੰ ਦਬਾ ਰਹੀ ਹੈ।
ਜਿਹੜੀ ਮੈਨੇਜਮੈਂਟ ਸੀਗਾ, ਉਹਨਾਂ ਦਾ ਕਹਿਣਾ ਸੀ ਕੁਆਲੀਫਿਕੇਸ਼ਨਾਂ ਪੂਰੀਆਂ ਨਹੀਂ ਕਰਦੇ ਸੀ, ਇਸ ਕਰਕੇ ਕੱਢੇ ਗਏ ਸੀ। ਇਹ ਸੱਚ ਹੈ ਕਿ
ਨਹੀਂ, ਬਿਲਕੁਲ ਵੀ ਨਹੀਂ ਸਰ। ਬਕਾਇਦਾ ਸਾਡੇ ਡਾਕੂਮੈਂਟ ਪਹਿਲੀ ਪਹਿਲਾਂ ਬਹੁਤ ਵਾਰੀ ਚੈੱਕ ਹੋ ਗਏ ਸੀ, ਹੁਣ ਦੁਬਾਰਾ ਐਸਡੀਐਮ ਸਰ ਨੇ ਦੁਬਾਰਾ ਮੰਗਵਾ ਕੇ ਦੁਬਾਰਾ ਵੀ ਇਨਕੁਆਇਰੀ ਕੀਤੀ ਗਈ ਹੈ। ਇਹੋ ਜਿਹੀ ਕੋਈ ਵੀ ਗੱਲ ਨਹੀਂ। ਉਹ ਉਸੇ ਗੱਲ ਤੇ ਅੜੇ ਹੋਏ ਆ ਵੀ ਜਿਹੜੇ ਬੰਦੇ ਭ੍ਰਿਸ਼ਟਾਚਾਰ ਮਤਲਬ ਇਹਨਾਂ ਦੇ ਖਿਲਾਫ ਬੋਲਦੇ ਸੀ, ਜਿਵੇਂ ਸੰਦੀਪ ਹੋਣੀ ਹੋ ਗਏ, ਇਹ ਉੱਥੇ ਹੀ ਅੜੇ ਬੈਠੇ ਆ ਵੀ ਜਿਹੜੇ ਬੰਦੇ ਆਪਦੀ ਆਵਾਜ਼ ਬੁਲੰਦ ਕਰਦੇ ਆ ਉਹਨਾਂ ਨੂੰ ਦਬਾ ਦਿਓ, ਵੀ ਇਹਨਾਂ ਦੇ ਮੇਨ ਆ ਜਿਹੜੇ ਲੀਡਰ ਆ ਇਹਨਾਂ ਨੂੰ ਦਬਾ ਦਿਓ, ਤਾਂ ਪਿਛਲੇ ਆਪੇ ਦਬ ਜਾਣਗੇ। ਪਰ ਇਹ ਇਹਨਾਂ ਦਾ ਇੱਕ ਭੁਲੇਖਾ। ਅਸੀਂ ਆਪਦੀਆਂ ਹੱਕੀ ਮੰਗਾਂ ਜੋ ਵੀ ਸਾਡੀਆਂ ਹੈਗੀਆਂ ਅਸੀਂ ਆਪਦੀਆਂ ਮਨਵਾ ਕੇ ਰਹਾਂਗੇ। ਇਹਦੇ ਲਈ ਸਾਨੂੰ ਚਾਹੇ ਜਿੱਦਾਂ ਮਰਜ਼ੀ ਜਿੰਨਾ ਚਿਰ ਲੜਨਾ ਪਵੇ।
ਅਹ ਤੁਸੀਂ ਕਹਿ ਰਹੇ ਹੋ ਕਿ ਮੈਨੇਜਮੈਂਟ ਨੇ ਘਪਲੇ ਕੀਤੇ ਸੀ, ਇਹ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਘਪਲੇ ਕੀਤੇ?
ਸਰ, ਉਹਨਾਂ ਨੇ ਜਿਵੇਂ ਇੱਕ ਤਾਂ ਬੱਚਿਆਂ ਨੂੰ ਵਰਦੀਆਂ, ਕਿਤਾਬਾਂ ਕੁਛ ਵੀ ਨਹੀਂ ਦਿੱਤੀਆਂ ਸੀ ਤਿੰਨ ਸਾਲਾਂ ਤੋਂ। ਬਾਕੀ ਉਹ ਸਾਡੀਆਂ ਸੈਲਰੀਆਂ ਵਗੈਰਾ ਤੇ ਜਿਵੇਂ ਉਹਨਾਂ ਕੋਲੇ ਏਟੀਐਮ ਸੀਗੇ, ਉਹ ਕੈਸ਼ ਵਾਪਸ ਲੈਂਦੇ ਸੀਗੇ। ਬਕਾਇਦਾ ਸਾਡੇ ਕੋਲੇ ਉਹ ਪ੍ਰੂਫ ਵੀ ਹੈ, ਅਸੀਂ ਪੇਸ਼ ਵੀ ਕੀਤੇ ਆ। ਉਹ ਸਾਰੇ ਡੀਸੀ ਸਾਹਿਬ ਮੰਨੇ ਵੀ ਆ, ਉਹਨਾਂ ਦੇ ਸਾਹਮਣੇ ਸਾਰੀ ਉਹ ਰਿਪੋਰਟ ਉਹਨਾਂ ਨੇ ਨਸ਼ਰ ਵੀ ਕੀਤੀ ਆ, ਪਰ ਫੇਰ ਵੀ ਉਹ ਤੇ ਬਾਵਜੂਦ ਵੀ ਉਹਨਾਂ ਤੇ ਕੋਈ ਵੀ ਪਰਚਾ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਸਰ, ਇਕੱਤੀ ਮਈ ਤੋਂ ਬਾਅਦ ਤੁਹਾਡਾ ਧਰਨਾ ਫੇਰ ਚੱਲੂਗਾ। ਇਕੱਤੀ ਮਈ ਤੋਂ ਬਾਅਦ ਤਾਂ ਛੁੱਟੀਆਂ ਵੀ ਪੈ ਗਈਆਂ ਸਕੂਲਾਂ ਦੀਆਂ, ਫਿਰ ਵੀ ਤੁਸੀਂ ਬੈਠੋਗੇ ਧਰਨੇ ਤੇ?
ਹਾਂਜੀ, ਬਿਲਕੁਲ ਸਰ। ਛੁੱਟੀਆਂ ਛੁੱਟੀਆਂ ਦੇਖੋ, ਛੁੱਟੀਆਂ ਤਾਂ ਉਹਨਾਂ ਲਈ ਹੁੰਦੀਆਂ ਨਾ ਜਿਹੜੇ ਮਤਲਬ ਸਕੂਲ ਜਾਂਦੇ ਆ। ਸਾਨੂੰ ਤਾਂ ਚਾਰ ਮਹੀਨਿਆਂ ਤੋਂ, ਇੱਕੀ ਜਨਵਰੀ ਤੋਂ ਸਾਨੂੰ ਤਾਂ ਉਹਨਾਂ ਨੇ ਬਾਹਰ ਹੀ ਬਿਠਾ ਰੱਖਿਆ। ਸਾਡੀਆਂ ਤਾਂ ਕਾਹਦੀਆਂ ਛੁੱਟੀਆਂ ਜੀ? ਅਸੀਂ ਤਾਂ ਦੇਖੋ ਸਾਡੇ ਅਸੀਂ ਜਦੋਂ ਆਪਦੇ ਬੱਚੇ ਪਾਲਣੇ ਸੀ ਪਾਲਣੇ ਹੁੰਦੇ ਆ, ਜਿਵੇਂ ਮੰਨ ਲਓ ਜਿੱਤੋਂ ਸਾਡੇ ਬੱਚੇ ਸਾਡੇ ਬਰਾਬਰ ਦੇ ਹੋ ਗਏ, ਦੋ ਹਜ਼ਾਰ ਬਾਰਾਂ ਤੋਂ ਮੈਂ ਉੱਥੇ ਕੰਮ ਕਰ ਰਹੀ ਹਾਂ, ਜਦੋਂ ਸਾਡੇ ਬੱਚੇ ਬਰਾਬਰ ਦੇ ਹੋ ਗਏ ਉਦੋਂ ਸਾਨੂੰ ਇਹਨਾਂ ਨੇ, ਸਰਕਾਰਾਂ ਨੇ ਲਾ ਲਓ ਜਾਂ ਇਹਨਾਂ ਦੇ ਪੋਲੀਟੀਕਲ ਐਡੀ ਅਪਰੋਚ ਨੇ ਲਾ ਲਓ, ਸਾਨੂੰ ਸਕੂਲ ਤੋਂ ਬਾਹਰ ਕੱਢਤਾ। ਤਾਂ ਫਿਰ ਸਰ ਸਾਡੇ ਕੋਲ ਹੋਰ ਕੋਈ ਰਾਹ ਹੀ ਨਹੀਂ, ਅਸੀਂ ਕਰਾਂਗੇ ਕੀ? ਅਸੀਂ ਤਾਂ ਹੁਣ ਆਪਦੀ ਜੌਬ ਲਈ ਜਿੰਨਾ ਲੰਮਾ ਸੰਘਰਸ਼ ਹੋਇਆ ਉਹ ਲੜਾਂਗੇ।
बारह साल बाद भी क्यों आपके डॉक्यूमेंट चेक हुए, जब आप कह रहे हो कि आप, आपके डॉक्यूमेंट एकदम सही है?
ਹਾਂਜੀ।
तो फिर बारह साल बाद इनको क्या डॉक्यूमेंट वेरिफिकेशन की पड़ी?
ਇਹੀ ਇਹੀ ਤਾਂ ਸਵਾਲ ਅਸੀਂ
ਇਹੀ ਤਾਂ ਹਾਂਜੀ, यही ਇਹੀ ਤਾਂ ਗੱਲ ਹੈ ਨਾ ਸਰ, ਵੀ ਬਾਰਾਂ ਸਾਲਾਂ ਤੋਂ ਸਾਡੇ ਹੁਣ ਕਿਉਂ ਚੈੱਕ ਹੋਏ? ਕਿਉਂ ਚੈੱਕ ਹੋਏ? ਕਿਉਂਕਿ ਉਹਨਾਂ ਦੀ ਭ੍ਰਿਸ਼ਟਾਚਾਰ ਹੈ ਜਿਹੜਾ, ਉਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰ ਲਈ ਸੀ। ਪਹਿਲਾਂ ਇੱਕ ਨੇ ਕੀਤੀ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਹੁਣ ਅਸੀਂ ਇੰਨੇ ਜਾਣੇ ਜਦੋਂ ਇਕੱਠੇ ਹੋ ਗਏ ਤਾਂ ਫਿਰ ਉਹਨਾਂ ਨੂੰ ਇਹ ਸੀ ਵੀ ਇਹਨਾਂ ਨੂੰ ਐਂ ਡਰਾ ਦਾਂਗੇ। ਪਰ ਸਾਡੀ ਸਾਰੀ ਇਨਕੁਆਇਰੀ ਹੋ ਚੁੱਕੀ ਹੈ, ਸਾਰੇ ਕਾਗਜ਼ ਸਾਡੇ ਚੈੱਕ ਹੋ ਚੁੱਕੇ ਆ, ਸਾਡੀਆਂ ਕੁਆਲੀਫਿਕੇਸ਼ਨਾਂ ਸਾਰਿਆਂ ਦੀਆਂ ਪੂਰੀਆਂ।
ये कागज आपके किसने चेक किए?
ਸਰ, ਪਹਿਲਾਂ ਦੇਖੋ ਡੀਜੀਐਸਈ ਦਫ਼ਤਰ ਵੀ ਹੋਈ ਸੀ ਚੈੱਕ, ਉਦੋਂ ਬਾਅਦ ਸਾਡੇ ਐਸਡੀਐਮ ਸਰ ਨੇ ਵੀ ਸਾਰਾ ਰਿਕਾਰਡ ਮੰਗਾਇਆ ਦੁਬਾਰਾ, ਉਹਨਾਂ ਦੁਬਾਰਾ ਵੀ ਚੈਕਿੰਗ ਹੋਈ।
ठीक है, तो आप बता रहे हैं कि वैसे।